Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਹੋਰ ਛੋਟੀ ਜਿਹੀ ਬੇਨਤੀ ਲੈ ਕੇ ਸੰਗਤ ਜੀ ਆਪ ਜੀ ਦੇ ਚਰਨ ਕਮਲਾਂ ਵਿੱਚ ਹਾਜ਼ਰ ਹੋਏ ਹਾਂ, ਆਪ ਜੀ ਪ੍ਰਵਾਨ ਕਰਿਓ। ਆਮ ਤੌਰ ਤੇ ਸੰਗਤ ਜੀ, ਜਿਵੇਂ ਆਪਾਂ ਗੁਰੂ ਘਰ ਜਾਂਦੇ ਹਾਂ, ਜਿਨ੍ਹਾਂ ਪ੍ਰੇਮੀਆਂ ਨਿਤਨੇਮੀਆਂ ਦਾ ਜਿਹੜਾ ਹਰ ਰੋਜ਼ ਦਾ ਇਹ ਨਿਯਮ ਹੈ ਕਿ ਗੁਰੂ ਘਰ ਜਾਣਾ ਹੈ, ਮਹਾਰਾਜ ਜੀਆਂ ਦੇ ਦਰਸ਼ਨ ਕਰਨੇ ਨੇ। ਸੰਗਤ ਜੀ, ਉਹ ਸੰਗਤੀ ਰੂਪ ਵਿੱਚ ਵੀ ਇਕੱਠੇ ਹੋ ਕੇ, ਖਾਸ ਤੌਰ ਤੇ ਬੀਬੀਆਂ, ਜਿਵੇਂ ਅੰਮ੍ਰਿਤ ਵੇਲੇ ਗੁਰੂ ਘਰ ਵਿੱਚ ਜਾਣਾ ਹੈ ਤੇ ਜਿਹੜੀਆਂ ਆਪਣੇ ਅੱਡ ਗੁਆਂਢ ਸੰਗਤ ਜਾਣ ਵਾਲੀ ਹੁੰਦੀ ਏ, ਬੀਬੀਆਂ ਹੁੰਦੀਆਂ ਨੇ, ਉਹ ਆਮ ਤੌਰ ਤੇ ਇਕੱਠੀਆਂ ਹੋ ਕੇ ਗੁਰੂ ਘਰ ਵਿੱਚ ਜਾਂਦੀਆਂ ਨੇ, ਸਵੇਰੇ ਜਾਂ ਸ਼ਾਮ, ਜਿਵੇਂ ਵੀ ਕਿਸੇ ਦਾ ਨਿਯਮ ਹੈ। ਇਹਦੇ ਵਿੱਚ ਸੰਗਤ ਜੀ ਹੁਣ ਇੱਕ ਬਹੁਤ ਜ਼ਰੂਰੀ ਗੱਲ ਇਹ ਹੈ ਕਿ ਜਦੋਂ ਅਸੀਂ ਘਰੋਂ ਟੁਰਨੇ ਹਾਂ ਗੁਰੂ ਜੀਆਂ ਦੇ ਦਰਸ਼ਨ ਕਰਨ, ਉਹ ਇੱਕ ਬਹੁਤ ਉੱਤਮ ਕਰਮ ਬਣ ਜਾਂਦਾ ਹੈ, ਉਹ ਪੁੰਨ ਬਣ ਜਾਂਦਾ ਹੈ। ਪਰ ਇਹੀ ਪੁੰਨ ਪਾਪ ਵਿੱਚ ਕਦੋਂ ਬਦਲਦਾ ਹੈ? ਜਦੋਂ ਅਸੀਂ ਇਸ ਚੀਜ਼ ਦੀ ਜਿਹੜੀ ਵਰਤੋਂ ਹੈ ਉਹ ਗਲਤ ਕਰ ਲੈਂਦੇ ਹਾਂ। ਘਰੋਂ ਗੁਰੂ ਜੀ ਦੀ ਸੰਗਤ ਦੇ ਦਰਸ਼ਨ ਪਰਸਨ ਵਾਸਤੇ ਜਾਂਦੇ ਹਾਂ, ਮਹਾਰਾਜ ਜੀਆਂ ਦੇ ਦਰਸ਼ਨ ਕਰਨ ਜਾਂਦੇ ਹਾਂ, ਪਰ ਆਮ ਤੌਰ 'ਤੇ ਬੀਬੀਆਂ ਘਰੋਂ ਟੁਰਨ ਤੋਂ ਬਾਅਦ ਰਸਤੇ ਦੇ ਵਿੱਚ ਘਰ ਦੇ ਜੀਆਂ ਦੀ ਨਿੰਦਿਆ, ਬਾਹਰ ਦੇ ਜੀਆਂ ਦੀ ਨਿੰਦਿਆ, ਜਿਹਦੇ ਨਾਲ ਕੋਈ ਵੈਰ ਵਿਰੋਧਤਾ ਹੈ ਉਹਨਾਂ ਦੀ ਨਿੰਦਿਆ, ਗੁਰੂ ਘਰ ਤੱਕ ਪਹੁੰਚਦਿਆਂ ਇਹੀ ਕਰਮ ਹੁੰਦਾ ਹੈ। ਪਰ ਸੰਗਤ ਜੀ, ਜਿਹੜਾ ਕਰਨ ਵਾਲਾ ਹੈ ਉਹਦੇ ਨਾਲੋਂ ਜ਼ਿਆਦਾ ਪਾਪ ਸੁਣਨ ਵਾਲੇ ਨੂੰ, ਕਿਉਂਕਿ ਸੁਣਨ ਦਾ ਮਹੱਤਵ ਜ਼ਿਆਦਾ ਗਹਿਰਾ ਹੈ। ਬੇਸ਼ੱਕ ਤੁਸੀਂ ਨਿੰਦਿਆ ਨਹੀਂ ਕਰਦੇ, ਪਰ ਜੇ ਤੁਸੀਂ ਚੁੱਪ ਕਰਕੇ ਸੁਣਦੇ ਵੀ ਹੋ ਤੇ ਤੁਸੀਂ ਵੀ ਇਸ ਪਾਪ ਦੇ ਭਾਗੀਦਾਰ ਬਣਦੇ ਹੋ। ਇਸ ਕਰਮ ਨਾਲੋਂ ਚੰਗਾ ਇਹ ਹੈ ਕਿ ਤੁਸੀਂ ਇਕੱਲੇ ਗੁਰੂ ਘਰ ਜਾਓ। ਘਰੋਂ ਟੁਰਨ ਲੱਗਿਆਂ ਮਨ ਦੀ ਬਿਰਤੀ ਇਕਾਗਰ ਕਰੋ। ਜੇ ਤੁਹਾਡਾ ਗੁਰੂ ਘਰ ਨੇੜੇ ਹੈ ਜਾਂ ਦੂਰ ਹੈ, ਤੁਸੀਂ ਰਸਤੇ ਦੇ ਵਿੱਚ ਆਪਣੀ ਬਾਣੀ ਉਚਾਰਦੇ ਚੱਲੋ। ਚੌਪਈ ਸਾਹਿਬ ਦਾ ਪਾਠ ਹੋ ਗਿਆ, moolMantra, waheguru, ਗੁਰੂ ਮੰਤਰ, ਜੋ ਵੀ ਆਪ ਜੀ ਆਮ ਤੌਰ 'ਤੇ ਕਰ ਸਕਦੇ ਹੋ। ਤੁਸੀਂ ਬਾਣੀ ਜਪਦਿਆਂ ਜਾਓ, ਗੁਰੂ ਜੀ ਦੇ ਨਾਲ ਆਪਣੇ ਹਿਰਦੇ ਦੀ ਬਿਰਥਾ ਜਿਹੜੀ ਵੀ ਹੈ, ਜੇ ਸ਼ੁਕਰਾਨਾ ਹੈ ਤਾਂ, ਜੇ ਕੋਈ ਦੁੱਖ ਹੈ ਤਾਂ ਗੁਰੂ ਜੀਆਂ ਦੇ ਚਰਨਾਂ ਦੇ ਵਿੱਚ ਚੌਪਈ ਸਾਹਿਬ ਦੇ ਰੂਪ ਵਿੱਚ ਅਰਦਾਸਾਂ ਕਰਦੇ ਜਾਓ। ਇਸ ਤਰ੍ਹਾਂ ਕਰਨ ਨਾਲ ਸੰਗਤ ਜੀ ਗੁਰੂ ਘਰ ਦੇ ਦਰਸ਼ਨਾਂ ਦਾ ਜਿਹੜਾ ਪੁੰਨ ਹੈ ਉਹ ਬਹੁਤ ਵੱਧ ਜਾਂਦਾ ਹੈ। ਪਰ ਜੇ ਤੁਸੀਂ ਮਾੜਾ ਕੰਮ ਕਰਦੇ ਗੁਰੂ ਘਰ ਜਾਓਗੇ ਤੇ ਉਹ ਤੁਹਾਡੀ ਪੰਡ ਜਿਹੜੀ ਹੈ ਪਾਪਾਂ ਦੀ ਹੋਰ ਵੀ ਭਾਰੀ ਹੋ ਜਾਏਗੀ। ਅਸੀਂ ਗੁਰੂ ਘਰ ਵਿੱਚ ਆਪਣਾ ਜੀਵਨ ਸਫਲਾ ਕਰਨ ਵਾਸਤੇ ਜਾਣਾ ਹੈ, ਨਾ ਕਿ ਪਾਪ ਵਧਾਉਣ ਵਾਸਤੇ। ਸੰਗਤ ਜੀ, ਇਹ ਜਿਹੜਾ ਨਿਯਮ ਹੈ, ਇਹ ਆਪਣੇ ਜੀਵਨ ਵਿੱਚ ਸਾਨੂੰ ਜ਼ਰੂਰ ਧਾਰਨ ਕਰਨਾ ਚਾਹੀਦਾ ਹੈ। ਜੇ ਤੁਹਾਡੀ ਸੰਗਤ ਵਿੱਚ ਇਹੋ ਜਿਹੀਆਂ ਰੂਹਾਂ ਹੈ ਨੇ ਜੋ ਬੰਦਗੀ ਨੂੰ ਮਹੱਤਵ ਦਿੰਦੀਆਂ ਨੇ, ਤੇ ਤੁਸੀਂ ਸੰਗਤੀ ਰੂਪ ਦੇ ਵਿੱਚ, ਪੰਕਤੀ ਰੂਪ ਵਿੱਚ ਬਾਣੀ ਉਚਾਰਨ ਕਰਦਿਆਂ ਚੱਲੋ। ਇਸ ਤਰ੍ਹਾਂ ਗੁਰੂ ਘਰ ਜੀ ਦੇ ਦਰਸ਼ਨ ਦਾ ਜਿਹੜਾ ਪੁੰਨ ਹੈ, ਉਹ ਬਹੁਤ ਵੱਧ ਜਾਏਗਾ। ਆਪ ਜੀ ਕਿਰਪਾ ਕਰਕੇ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।